ਦੋਸਤੋ, ਤੁਸੀਂ ਐਂ ਲਾ ਲਓ ਵੀ ਰਾਤ ਨੂੰ ਲਗਭਗ ਨੌਂ ਦਸ ਵਜੇ ਵੀ ਐਂ ਤਾਂ ਕਦੇ ਐਮਐਲਏ ਦਾ ਪ੍ਰਚਾਰ ਨਹੀਂ ਦੇਖਿਆ ਜਿੰਨਾ ਮੈਂਬਰਾਂ ਦਾ ਚੱਲ ਰਿਹਾ ਹੈ। ਲਗਭਗ ਨੌਂ ਦਸ ਵੱਜ ਗਏ ਰਾਤ ਦੇ। ਕਿਹੜੇ ਕੈਂਡੀਡੇਟ ਦਾ ਪ੍ਰਚਾਰ ਹੈ, ਕੀ ਗੱਲਬਾਤ ਹੈ, ਪੁੱਛਦੇ ਹਾਂ ਨੌਜਵਾਨਾਂ ਤੋਂ, ਮੈਂਬਰੀ ਦਾ ਕਿ ਸਰਪੰਚੀ ਦਾ ਹੈ? ਕਿਉਂ ਬਾਈ, ਮੈਂਬਰੀ ਦਾ ਕਿ ਸਰਪੰਚੀ ਦਾ ਹੈ? ਮੈਂਬਰੀ ਦਾ ਨਾ ਇੰਨੀ ਰਾਤ ਜਰਾ ਇਹ- ਹਾਂ।
ਅਸੀਂ ਤਾਂ ਦਸ ਨੰਬਰ 'ਚ ਖੜੇ ਆ। ਪਿੱਛੇ ਉਹ ਵੀ ਲੱਗੇ ਹੋਏ ਨੇ, ਉਹ ਜਾ ਕੇ ਦੇਖੋ।
ਅੱਛਾ।
ਛੇ ਸੱਤ, ਮੈਨੂੰ ਲੱਗਦਾ ਨੌਂ ਨੰਬਰ ਵਾਲੇ ਵੀ ਲੱਗੇ ਹੋਏ ਨੇ।
ਨੌ ਵਾਲੇ ਨੇ, ਉਹ ਨੌ ਵਾਲੇ
ਲੱਗੇ ਹੋਏ ਨੇ।
ਐਡਾ ਫਿਰ ਮੈਨੂੰ ਇਹ ਦੱਸੋ ਵੀ ਕਿਹੜੀ ਜੰਗ ਹੈ ਇਹ ਹੈ?
ਵਾਹਿਗੁਰੂ ਦੀ ਕਿਰਪਾ ਬਸ।
ਨਾ ਆਹ ਦੇਖ ਲਓ ਵੀ ਦੋਸਤੋ, ਰਾਤ ਨੂੰ ਪੌੜੀ ਰਾਤ ਨੂੰ ਪੌੜੀਆਂ ਚੱਕੀ ਫਿਰਦੇ ਨੇ, ਪਤਾ ਨਹੀਂ ਯਾਰ ਕੀ ਇਹਨਾਂ ਨੂੰ ਮਿਲੂਗਾ ਕੀ ਨਾ ਹੈ, ਪਤਾ ਨਹੀਂ ਕੀ ਮਿਲੂਗਾ, ਕੀ ਗੱਲ ਹੈ। ਬਾਤ ਆ ਲਿਖ ਲੈ, ਰਾਤ ਨੂੰ ਅੱਧੀ ਰਾਤ।
ਛੇ ਨੰਬਰ ਵਾਲੇ,
ਛੇ ਨੰਬਰ ਵਾਲੇ ਕਿੱਥੇ ਨੇ?
ਨੌ ਵਾਲੇ।
ਆਹ ਦੇਖ ਲੈ।
ਇਹ ਆਪਣਾ ਦਸ ਹੈ।
ਆਹ ਦੇਖੋ, ਅੱਧੀ ਰਾਤੇ ਚੱਕੀ ਫਿਰਦੇ ਨੇ ਯਾਰ। ਸੇਵਾ ਦਾ ਮਾਰਿਓ ਕੋਈ ਪਖੰਡ ਹੈ?
ਸੇਵਾ ਕਰਾਂਗੇ।
ਪਖੰਡ ਤਾਂ ਨਹੀਂ ਹੈਗਾ?
ਨਾ ਨਾ, ਇਹ ਚ ਕੋਈ ਪਖੰਡ ਪਖੰਡ।
ਅੱਛਾ।
ਖੁਦ ਮਿਹਨਤ ਕਰ ਰਿਹਾ।
ਖੁਦ ਫਿਰਦੇ ਦੇਖ, ਮਿਹਨਤ ਕਰਦੇ। ਨੌ ਨੰਬਰ ਵਾਰਡ, ਹੁਸ਼ੀ ਚਹਿਲ।
ਲਓ ਜੀ।
ਕਿਉਂ ਬਾਬਾ ਜੀ?
ਹਾਂਜੀ ਸਰ, ਨਮਸਕਾਰ ਜੀ।
ਇਹ ਕੀ ਅੱਗੇ ਤਾਂ ਇਹੋ ਜਿਹਾ ਕੁਝ ਹੈ ਨਹੀਂ ਤੇ ਮੈਂ ਮੇਰੀ ਸਰਪੰਚੀ ਜਿਵੇਂ ਦਿਨ ਰਾਤ ਕੰਮ ਹੋ ਰਿਹਾ ਹੈ।
ਦਿਨੇ ਟਾਈਮ ਨਹੀਂ ਹੈਗਾ, ਦਿਨੇ ਟਾਈਮ ਨਹੀਂ ਇਹਦੀ, ਕੰਮ ਤੇ ਹੁੰਦਾ, ਦੁਕਾਨ ਤੇ ਹੁੰਦਾ ਜੀ, ਬਸ ਸ਼ਾਮ ਨੂੰ ਟਾਈਮ ਲੱਗਦਾ ਫਿਰ ਉਹ।
ਅੱਛਾ, ਦਿਖਾਓ ਪੂਰਾ। ਕੀ ਚੋਣ ਨਿਸ਼ਾਨ ਕੀ ਮਿਲ ਗਿਆ? ਟਰੱਕ।
ਚੋਣ ਨਿਸ਼ਾਨ ਟਰੱਕ ਹੈ ਜੀ। ਹਾਂਜੀ, ਚੋਣ ਨਿਸ਼ਾਨ ਬਾਈ ਦਾ ਟਰੱਕ ਹੈ ਜੀ। ਨੌ ਨੰਬਰ ਵਾਰਡ ਚ ਹੁਸ਼ਨਪ੍ਰੀਤ ਸਿੰਘ ਹੁਸ਼ੀ ਚਹਿਲ। ਇੱਕੋ ਇੱਕ ਕੀਮਤੀ ਵੋਟ ਪਾ ਕੇ ਬਾਈ ਨੂੰ ਕਾਮਯਾਬ ਕਰੋ। ਵੋਟਾਂ ਪਾ ਪਾ ਕੇ ਬਾਈ ਦਾ ਟਰੱਕ ਨੂੰ ਫੁੱਲ ਕਰ ਦਿਓ।
ਬਿਲਕੁਲ ਜੀ ਬਿਲਕੁਲ। ਪਤਾ ਕੀ ਹੈ, ਛੋਟੇ ਪਿੰਡਾਂ ਦੀ ਵੀ ਆਪਾਂ ਕਹਿ ਦਿੰਦੇ ਹਾਂ ਸਰਪੰਚੀ ਤੇ ਛਾਜਲੀ ਪਿੰਡ ਦੇ ਵਾਰਡਾਂ ਦੇ ਵਿੱਚ ਮੈਂਬਰੀ, ਉਹ ਕੰਮ ਹੋਇਆ ਪਿਆ ਹੈਗਾ ਵੀ ਜਿਵੇਂ ਸਰਪੰਚ ਦੇ ਉੱਪਰ ਜ਼ੋਰ ਲੱਗਦਾ ਹੁੰਦਾ, ਸਰਪੰਚ ਦੇ ਉੱਪਰ ਓਨਾ ਜ਼ੋਰ ਨਹੀਂ ਜਿੰਨਾ ਮੈਂਬਰੀ ਦੇ ਉੱਪਰ ਇਸ ਵਾਰ ਜ਼ੋਰ ਲੱਗਿਆ ਪਿਆ ਹੈਗਾ।
ਛਾਜਲੀ ਚ ਐਮਐਲਏ ਵਾਲਾ ਕੰਮ ਹੋਇਆ ਪਿਆ।
ਛਾਜਲੀ ਦੇ ਵਿੱਚ ਕਿਉਂਕਿ ਕਿਉਂਕਿ ਪਿਛਲੇ ਸਮੇਂ ਦੌਰਾਨ ਕੀ ਹੋਇਆ, ਕੁਝ ਲੀਡਰਸ਼ਿਪ ਐਵੇਂ ਦੀ ਰਹੀ ਹੈ ਜਿਨ੍ਹਾਂ ਨੇ ਘਰਾਂ ਦੇ ਵਿੱਚ ਦਫਾੜ ਪਾਤਾ। ਘਰਾਂ ਦੇ ਵਿੱਚ ਦਫਾੜ ਪੈਣ ਕਰਕੇ ਵਾਰਡਾਂ ਦੇ ਵਿੱਚ ਜਿਹੜੀ ਮੈਂਬਰੀ ਆ, ਉਹ ਇਸ ਤਰ੍ਹਾਂ ਇੱਕ ਧੜੇਬਾਜ਼ੀ ਦਾ ਗਰੁੱਪ ਬਣ ਗਿਆ।
ਹੂੰ ਆਹ ਦੇਖੋ, ਰਾਤ ਨੂੰ ਪੌੜੀ ਤੇ ਚੜ ਰਿਹਾ ਬਾਈ। ਆਹ ਆ ਲੈ, ਆਹ ਦੇਖ ਸਕਦੇ ਹੋ, ਰਾਤ ਨੂੰ ਅੱਧੀ ਰਾਤ ਪੌੜੀ ਤੇ ਚੜ ਰਿਹਾ ਹੈ। ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਅੱਧੀ ਰਾਤ ਨੂੰ ਦੇਖ ਸਕਦੇ ਹੋ ਕੰਮ ਚੱਲ ਰਿਹਾ ਵੱਡੀ ਪੱਧਰ ਤੇ।
ਅਸੀਂ ਸੇਵਾ ਕਰਦੇ ਹਾਂ।
ਹੈ?
ਸੇਵਾ ਕਰਦੇ ਅਸੀਂ ਤਾਂ।
ਸੇਵਾ ਯਾਰ ਦਿਨੇ ਅੱਧੀ ਰਾਤ ਕਿਹੜੀ ਸੇਵਾ?
ਤੇ ਤੇ ਕੱਕ ਦਿਨ ਕੰਮ 'ਚ ਕੰਮ ਤੇ ਹੁੰਨੇ ਆ।
ਠੀਕ ਹੈ ਬਾਈ ਜੀ।
ਨਾ ਰਾਤ ਨੂੰ ਅੱਧੀ ਰਾਤ ਦਾ ਕੀ ਮ- ਇਹ ਕਿਵੇਂ ਲੱਗਦਾ ਹੈ?
ਠੀਕ ਆ, ਰਾਤ ਨੂੰ ਆ ਕੇ ਦੇਣਾ ਵੱਡੇ ਵੱਡੇ ਗੁਜਰਾਤ ਲਾ ਲਓ ਵਰਗੀ ਸਟੇਟ 'ਚ ਰਾਤ ਨੂੰ ਚੁਣਾਵ ਹੁੰਦਾ, ਉੱਥੇ ਰਾਤ ਨੂੰ ਹੀ ਰੈਲੀਆਂ ਹੁੰਦੀਆਂ ਨੇ।
ਠੀਕ ਹੈ।
ਇਹ ਤਾਂ ਹਰ ਇੱਕ ਦੀ ਆਪਦੀ ਮਨਸ਼ਾ, ਦਿਨੇ ਕਰਨਾ ਕਿ ਰਾਤ ਨੂੰ ਕਰਨਾ। ਸਾਨੂੰ ਰਾਤ ਚੰਗਾ ਲੱਗਦਾ ਸੀ, ਰਾਤ ਨੂੰ ਕਰਨ ਲੱਗੇ। ਹਾਂ, ਦਿਨ ਰਾਤ ਸੇਵਾ 'ਚ ਹਾਜ਼ਰ ਹਾਂ। ਇਸ ਤਾਂ ਭਲ ਪਹਿਲਾਂ ਵੀ ਨਹੀਂ ਭੱਜੇ, ਹੁਣ ਵੀ ਨਹੀਂ ਭੱਜਦੇ, ਨਾ ਗਾਂਹ ਤੋਂ ਭੱਜੀਏ ਕਿਸੇ ਤੋਂ।